ਨਿਮਰਤਾ ਦੇ ਵਿੱਚ ਰਹਿਣਾ ਹੀ ਜੀਵਨ ਦਾ ਤੱਤ ਹੈ। ਰੋਜ਼ਾਨਾ ਸੁਣਦੇ ਹਾਂ ਪੰਕਤੀਆਂ ਦਰਬਾਰ ਸਾਹਿਬ ਤੋਂ ਵੀ ਤੇ ਆਪਣੇ ਵੀ ਇੱਥੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਹੁਣ ਇਹਨੂੰ ਆਰਾਧਨਾ ਹੈ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰ ਗਿਆਨ, ਅੱਠੇ ਪਹਿਰ ਨਿਮਰਤਾ ਦੇ ਵਿੱਚ ਰਹਿ। ਇਹ ਹੈ ਸਤਿਗੁਰੂ ਨੂੰ ਆਰਾਧਨਾ, ਸਤਿਗੁਰੂ ਨੂੰ ਯਾਦ ਕਰਨਾ, ਸਤਿਗੁਰੂ ਨੂੰ ਧਿਆਉਣਾ, ਸਤਿਗੁਰੂ ਦੀ ਉਸਤਤ ਕਰਨਾ। ਪਰ ਇਹਨੂੰ ਭੁੱਲ ਜਾਂਦਾ ਹੈ ਮਨੁੱਖ। ਇਹ ਆਰਾਧਨਾ ਕਿਸੇ ਨੂੰ ਵੀ ਯਾਦ ਨਹੀਂ, ਇਹ ਆਰਾਧਨਾ ਕਿਸੇ ਨੂੰ ਵੀ ਪਸੰਦ ਨਹੀਂ। ਬੰਦਾ ਕਹਿੰਦਾ ਏ ਮੈਂ ਨਿਮਰਤਾ, ਪਿਆਰ, ਸਤਿਕਾਰ, ਇਮਾਨਦਾਰੀ ਗੁਰਦੁਆਰੇ ਦੇ ਵਿੱਚ ਬੜਾ ਸੋਹਣਾ ਲੱਗਦਾ ਏ ਵੇਖਣ ਨੂੰ, ਪਰ ਬਾਹਰ ਇਹਨੂੰ ਕਿੱਥੇ ਵਿਖਾਉਣਾ ਏ, ਬਾਹਰ ਕਿਹਨੂੰ ਸ਼ੋਅ ਕਰਨਾ ਏ? ਇਹ ਧਰਮ ਨਹੀਂ ਹੈ। ਪਰ ਜੋ ਮਨੁੱਖ ਪੜ੍ਹਦਾ ਏ, ਜੋ ਸਮਝਦਾ ਏ, ਉਹਨੂੰ ਹੋਰਨਾਂ ਤੱਕ ਦਿਖਣਾ ਚਾਹੀਦਾ ਏ। ਤੇਰੇ ਕਿਰਤ ਦੇ ਵਿੱਚੋਂ, ਤੇਰੇ ਵਿਹਾਰ ਦੇ ਵਿੱਚੋਂ ਨਜ਼ਰ ਆਵੇ, ਇਹੋ ਹੀ ਹੈ ਰੱਬ ਨੂੰ ਆਰਾਧਨਾ। ਇਹ ਰੱਬ ਨੂੰ ਆਰਾਧਨਾ ਨਹੀਂ ਹੈ ਜੀ, ਇਹ ਸਿਰਫ ਲੈਸਨ ਮਿਲ ਗਿਆ ਏ। ਆਪਾਂ ਕਥਾ ਸੁਣ ਲਈ, ਕੀਰਤਨ ਸੁਣ ਲਿਆ, ਪਾਠ ਕਰ ਲਿਆ, ਇਹ ਸਿਰਫ ਲੈਸਨ ਮਿਲ ਗਏ ਨੇ। ਹੁਣ ਇਹਨਾਂ ਲੈਸਨਾਂ ਨੂੰ ਜਾ ਕਰਕੇ ਬਾਹਰ ਇੰਪਲੀਮੈਂਟ ਕਰ, ਇਹਨਾਂ ਨੂੰ ਅਪਲਾਈ ਕਰ, ਇਹਨਾਂ ਦੇ ਆਧਾਰ ਤੇ ਜ਼ਿੰਦਗੀ ਨੂੰ ਜਿਉ। ਇਹ ਹੈ ਫਿਰ ਆਠ ਪਹਿਰ ਆਰਾਧੀਏ ਪੂਰਨ ਸਤਿਗੁਰ।